ਇਹ ਉਹ ਚੱਕੀ ਹੈ ਜਿਸ ਨਾਲ ਮਾਤਾ ਜੀ ਜਿਹੜਾ ਉਸ ਸਮੇਂ ਅਨਾਜ ਤੋਂ ਆਟਾ ਬਣਾਇਆ ਕਰਦੇ ਸਨ ਤੇ ਫਿਰ ਆਖਿਰਕਾਰ ਭੋਜਨ ਪਕਾਇਆ ਜਾਂਦਾ ਸੀ। ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਵਿਸ਼ਰਾਮ ਕਰਿਆ ਕਰਦੇ ਸਨ, ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜਿਹੜਾ ਆ ਭੋਜਨ ਛਕਿਆ ਕਰਦੇ ਸਨ। ਸੋ ਇਹ ਥੜਾ ਬਣਿਆ ਹੋਇਆ ਜਿੱਥੇ ਜਿਹੜੀ ਇਹ ਤਸਵੀਰ ਹੈ ਇੱਕੋ ਰੱਖੀ ਗਈ ਹੈ ਮਾਤਾ ਸਾਹਿਬ ਦੇਵਾ ਜੀ ਦੀ। ਨੰਦੇੜ ਸਾਹਿਬ ਦੇ ਵਿੱਚ ਮੌਜੂਦ ਆ, ਇਸੇ ਕਰਕੇ ਅਸੀਂ ਇੱਕ ਹੋਰ ਐਸੇ ਧਾਰਮਿਕ ਸਥਾਨ ਤੇ ਆਏ ਆ ਜਿਹੜਾ ਧਰਮ ਦੇ ਨਾਲ ਨਾਲ ਇਤਿਹਾਸਿਕ ਵੀ ਆ। ਮਾਤਾ ਸਾਹਿਬ ਦੇਵਾ ਜੀ ਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤਪਸਥਾਨ ਵੀ ਆ ਤੇ ਇੱਥੇ ਉਹ ਥਾਂ ਵੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਭੋਜਨ ਛਕਿਆ ਕਰਦੇ ਸਨ। ਦੋਨੋਂ ਸਥਾਨ ਦੇ ਦਰਸ਼ਨ ਅੱਜ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਿੰਨੇ ਆ। ਬੜੀ ਭੱਵੀ ਤੇ ਉੱਚੀ ਬਿਲਡਿੰਗ ਆ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ। ਤਕਰੀਬਨ 14 ਤੋਂ 15 ਕਿਲੋਮੀਟਰ ਦੂਰ ਤਖਤ ਸਾਹਿਬ ਤੋਂ ਇਹ ਗੁਰਦੁਆਰਾ ਸਾਹਿਬ ਇਹ ਸਥਾਨ ਜਿਹੜਾ ਸ਼ੋਭਿਤ ਹੈ। ਇਸ ਦੇ ਨਾਲ ਥੋੜੀ ਦੂਰੀ ਦੇ ਉੱਤੇ ਹੀਰਾ ਘਾਟ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਜਿਹੜੇ ਬਿਰਾਜਮਾਨ ਹੋਇਆ ਕਰਦੇ ਸਨ, ਉੱਥੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ, ਜਿੱਥੇ ਬਹਾਦਰ ਸ਼ਾਹ ਨੇ ਹੀਰਾ ਕੇ ਭੇਂਟ ਵੀ ਕੀਤਾ ਸੀ। ਸੋ ਇਹ ਸਥਾਨ ਹੈ ਮਾਤਾ ਸਾਹਿਬ ਦੇਵਾ ਜੀ ਦਾ। ਆਓ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਤਪ ਸਥਾਨ ਦੇ, ਫਿਰ ਉਸ ਸਥਾਨ ਦੇ ਵੀ ਦਰਸ਼ਨ ਕਰਾਂਗੇ ਜਿੱਥੇ ਗੁਰੂ ਸਾਹਿਬ ਜਿਹੜਾ ਆ ਕੇ ਭੋਜਨ ਛਕਿਆ ਕਰਦੇ ਸਨ। ਮਾਤਾ ਸਾਹਿਬ ਦੇਵਾ ਜੀ ਦਾ ਤਪ ਸਥਾਨ ਹੈ ਜਿਹੜਾ ਬਿਲਕੁਲ ਉਹ ਸਾਹਮਣੇ ਸੁਸ਼ੋਭਿਤ ਹੈਗਾ। ਥੜਾ ਉਸ ਦੀ ਜਗ੍ਹਾ ਬਣਾਇਆ ਗਿਆ ਜਿੱਥੇ ਕਹਿੰਦੇ ਨੇ ਲੰਬਾ ਸਮਾਂ ਮਾਤਾ ਜੀ ਨੇ ਬੈਠ ਕੇ ਜਿਹੜੀ ਆ ਉਹ ਤਪੱਸਿਆ ਕੀਤੀ, ਉਹ ਤਪ ਕੀਤਾ ਤੇ ਇੱਥੇ ਹੀ ਇਸ ਦੇ ਨਾਲ ਉਹ ਸਥਾਨ ਵੀ ਮੌਜੂਦ ਆ ਜਿੱਥੇ ਗੁਰੂ ਸਾਹਿਬ ਆ ਕੇ ਪ੍ਰਸ਼ਾਦਾ ਛਕਿਆ ਕਰਦੇ ਸਨ, ਗੁਰੂ ਸਾਹਿਬ ਆ ਕੇ ਜਿਹੜਾ ਲੰਗਰ ਛਕਿਆ ਕਰਦੇ ਸਨ। ਸੋ ਇਹ ਥੜਾ ਬਣਿਆ ਹੋਇਆ ਜਿੱਥੇ ਜਿਹੜੀ ਇਹ ਤਸਵੀਰ ਹੈ ਇੱਕੋ ਰੱਖੀ ਗਈ ਹੈ ਮਾਤਾ ਸਾਹਿਬ ਦੇਵਾ ਜੀ ਦੀ ਤੇ ਇਹੀ ਥੜਾ ਆ ਜਿਸ ਨੂੰ ਜਿਹੜਾ ਪੂਰੀ ਤਰ੍ਹਾਂ ਤਿਆਰ ਕੀਤਾ ਗਿਆ, ਜਿੱਥੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ, ਦਰਸ਼ਨ ਕਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਤੁਸੀਂ ਬੜੇ ਵਡਭਾਗੇ ਹੋ ਜਿਹੜੇ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਯਾਤਰਾ ਕਰਦੇ ਹੋਏ ਸਤਯੁਗੀ ਮਾਤਾ ਜੀ ਦੇ ਸਤਯੁਗ ਦੇ ਤਪ ਸਥਾਨ ਤੇ ਆਣ ਬਿਰਾਜੇ ਹੋ। ਖਾਲਸਾ ਪੰਥ ਦੇ ਮਾਤਾ, ਮਾਤਾ ਸਾਹਿਬ ਦੇਵਾਂ ਜੀ, ਖਾਲਸਾ ਪੰਥ ਦੇ ਪਿਤਾ Sri Guru Gobind Singh Ji, ਮਾਤਾ ਸਾਹਿਬ ਦੇਵਾਂ ਜੀ ਗੁਰੂ ਜੀ ਦੇ ਤੀਸਰੇ ਅਤੇ ਸਭ ਤੋਂ ਛੋਟੇ ਮਹਿਲ ਸਨ। ਗੁਰੂ ਜੀ ਦਾ ਸਾਰਾ ਪਰਿਵਾਰ ਧਰਮ ਦੇ ਬਦਲੇ ਸ਼ਹੀਦ ਹੋ ਚੁੱਕਾ ਸੀ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਜੀ ਰਹਿ ਗਏ ਸਨ। ਗੁਰੂ ਜੀ ਜਦੋਂ ਪੰਜਾਬ ਵਿੱਚੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦਮਦਮਾ ਸਾਹਿਬ ਤੋਂ ਦੱਖਣ ਦੇਸ਼ ਦੀ ਤਿਆਰੀ ਕੀਤੀ ਤਾਂ ਦਿੱਲੀ ਦੀਆਂ ਸੰਗਤਾਂ ਨੇ ਮਾਤਾ ਸੁੰਦਰੀ ਜੀ ਨੂੰ ਬੇਨਤੀ ਕਰਕੇ ਦਿੱਲੀ ਰੱਖ ਲਿਆ ਸੀ ਤੇ ਮਾਤਾ ਸਾਹਿਬ ਦੇਵਾਂ ਜੀ ਗੁਰੂ ਜੀ ਦੇ ਨਾਲ ਚੱਲ ਕੇ ਦੱਖਣ ਦੇਸ਼ ਹੀਰਾ ਘਾਟ ਸਾਹਿਬ ਆ ਕੇ ਡੇਰੇ ਲਾਏ। ਸ਼ਿਕਾਰ ਘਾਟ ਵਾਲੀ ਜਗ੍ਹਾ ਤੋਂ ਚੱਲ ਕੇ ਦੁਬਾਰਾ ਫੇਰ ਇਸ ਸਥਾਨ 'ਤੇ ਆਏ ਤਾਂ ਇੱਥੋਂ ਦੀਆਂ ਸੰਗਤਾਂ ਨੇ ਕਿਹਾ, ਗੁਰੂ ਜੀ, ਮਾਤਾ ਜੀ ਤਾਂ ਵਾਪਸ ਡੇਰੇ ਜਾਣ ਦੀ ਬਜਾਏ ਗੋਦਾਵਰੀ ਨਦੀ 'ਤੇ ਚੌਂਕੜਾ ਮਾਰ ਕੇ ਭਜਨ ਬੰਦਗੀ ਵਿੱਚ ਬੈਠੇ ਹਨ। ਤਾਂ ਗੁਰੂ ਸਾਹਿਬ ਨੇ ਕਿਹਾ, ਕਿਉਂਕਿ ਸਾਹਿਬ ਦੇਵਾਂ ਜੀ ਦਾ ਪਿਛਲੇ ਜਨਮ ਦਾ ਇਹ ਜਗ੍ਹਾ ਹੈ, ਇਹਨਾਂ ਨੇ ਇਹ ਜਗ੍ਹਾ 'ਤੇ ਬੈਠ ਕੇ ਬਹੁਤ ਲੰਬਾ ਸਮਾਂ ਭਜਨ ਬੰਦਗੀ ਕੀਤੀ ਹੈ ਤੇ ਇਹਨਾਂ ਦਾ ਇੱਥੇ ਹੀ ਰਹਿਣ ਬਸੇਰਾ ਕੀਤਾ ਜਾਵੇ। ਗੁਰੂ ਸਾਹਿਬ ਜੀ ਨੇ ਮਾਤਾ ਜੀ ਦੇ ਭਜਨ ਬੰਦਗੀ ਵਾਲੀ ਜਗ੍ਹਾ 'ਤੇ ਤੰਬੂ ਲਾਇਆ ਗਿਆ। ਮਾਤਾ ਸਾਹਿਬ ਦੇਵਾਂ ਜੀ ਨੇ ਕਲਯੁਗ ਦੇ ਵਿੱਚ ਵੀ ਆ ਕੇ 9 ਮਹੀਨੇ 9 ਦਿਨ ਤੇ 9 ਘੜੀਆਂ ਗੋਦਾਵਰੀ ਨਦੀ ਦੇ ਕਿਨਾਰੇ 'ਤੇ ਬੈਠ ਕੇ ਭਜਨ ਬੰਦਗੀ ਕੀਤੀ। ਫੇਰ ਮਾਤਾ ਭਾਗੋ ਜੀ, ਮਾਤਾ ਭਾਈ ਮਣੀ ਸਿੰਘ ਤੇ ਕੁਝ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਸਾਹਿਬ ਜੀ ਦੋ ਵੇਲੇ ਦਾ ਹੀ ਇੱਥੇ ਪ੍ਰਸ਼ਾਦਾ ਪਾਣੀ ਛਕਦੇ, ਦੁਪਹਿਰ ਦੇ ਵਿਸ਼ਰਾਮ ਵੀ ਇੱਥੇ ਕਰਦੇ, ਸ਼ਾਮ ਨੂੰ ਕਥਾ ਕੀਰਤਨ ਕਰਕੇ ਰਾਤ ਦੇ ਵਿਸ਼ਰਾਮ ਹੀਰਾ ਘਾਟ ਜਾ ਕੇ ਕਰਿਆ ਕਰਦੇ ਸਨ। ਫੇਰ ਗੁਰੂ ਜੀ ਨੇ ਕਿਹਾ, ਸਾਹਿਬ ਦੇਵਾਂ ਜੀ, ਸਾਡੀ ਤਾਂ ਹੁਣ ਜਗਤ ਯਾਤਰਾ ਥੋੜ੍ਹੀ ਰਹਿ ਗਈ ਹੈ, ਤੁਸੀਂ ਹੁਣ ਆਪਣੀ ਵੱਡੀ ਭੈਣ ਸੁੰਦਰੀ ਜੀ ਕੋਲੇ ਦਿੱਲੀ ਚਲੇ ਜਾਓ। ਤਾਂ ਸਾਹਿਬ ਦੇਵਾਂ ਜੀ ਨੇ ਨਿਮਰਤਾ ਸਹਿਤ ਕਿਹਾ, ਗੁਰੂ ਸਾਹਿਬ ਜੀ, ਅਸੀਂ ਤਾਂ ਤੁਹਾਡੇ ਦਰਸ਼ਨ ਦਿਦਾਰੇ ਕੀਤੇ ਬਿਨਾਂ ਪ੍ਰਸ਼ਾਦਾ ਪਾਣੀ ਨਹੀਂ ਛਕਦੇ, ਤੇ ਫਿਰ ਸਾਡੇ ਕਿਸ ਤਰ੍ਹਾਂ ਪਰਨ ਪੂਰੇ ਹੋਣਗੇ, ਤੇ ਫਿਰ ਤੁਹਾਡੇ ਇੱਥੋਂ ਦੇ ਲੰਗਰ ਦੀ ਸਾਂਭ ਸੰਭਾਲ ਦਾ ਕੀ ਬਣੇਗਾ? ਤਾਂ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਨੂੰ ਦੋ ਬਚਨ ਕੀਤੇ। ਸਾਹਿਬ ਦੇਵਾਂ ਜੀ, ਜਿਹੜੀਆਂ ਸਿੱਖ ਸੰਗਤਾਂ ਸ਼ਰਧਾ ਭਾਵਨਾ ਨਾਲ ਤੁਹਾਡੇ ਲੰਗਰ ਦੀ ਸੇਵਾ ਅਤੇ ਸਿਮਰਨ ਕਰਿਆ ਕਰਨਗੀਆਂ, ਉਹਨਾਂ ਦੇ ਮਨ ਦੀਆਂ ਭਾਵਨਾ ਪੂਰੀਆਂ ਹੋਇਆ ਕਰਨਗੀਆਂ, ਲੰਗਰ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਵੇਗੀ, ਇਹ ਲੰਗਰ ਸਦਾ ਹੀ ਚੱਲਦੇ ਰਹਿਣਗੇ। ਦੂਸਰਾ ਬਚਨ ਗੁਰੂ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਤੇ ਤਿੰਨ ਸ਼ਸਤਰ ਕਮਰ ਕਸੇ ਚੋਂ ਕੱਢ ਕੇ ਮਾਤਾ ਸਾਹਿਬ ਦੇਵਾਂ ਜੀ ਨੂੰ ਦਿੱਤੇ ਤੇ ਕਿਹਾ, ਸਾਹਿਬ ਦੇਵਾਂ ਜੀ, ਜਦੋਂ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਕਰਿਆ ਕਰੋਗੇ, ਅੰਮ੍ਰਿਤ ਵੇਲੇ ਦੀ ਅਰਦਾਸ ਕਰਨ ਵੇਲੇ ਇਹਨਾਂ ਪੰਜਾਂ ਸ਼ਾਸਤਰਾਂ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਇਸ ਤਰ੍ਹਾਂ ਸਾਹਿਬ ਦੇਵਾਂ ਜੀ ਤੁਹਾਡੇ ਪ੍ਰਣ ਪੂਰੇ ਹੁੰਦੇ ਰਹਿਣਗੇ। ਫੇਰ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਮਣੀ ਸਿੰਘ ਤੇ ਕੁਝ ਹੋਰ ਸਿੱਖ ਸੰਗਤਾਂ ਦੇ ਸਮੇਤ ਮਾਤਾ ਜੀ ਨੂੰ ਇਹਨਾਂ ਦੀ ਵੱਡੀ ਭੈਣ ਸੁੰਦਰੀ ਜੀ ਕੋਲੇ ਦਿੱਲੀ ਭੇਜਤਾ। ਕਲਗੀਧਰ ਪਾਤਸ਼ਾਹ ਜੀ ਸੱਚਖੰਡ ਦੇ ਵੱਡੇ ਗੁਰਦੁਆਰਾ ਸਾਹਿਬ 'ਚ ਕਨਾਤਾਂ ਲਵਾ ਕੇ, ਭਾਈ ਸੰਤੋਖ ਸਿੰਘ ਜੀ ਕੋਲੋਂ ਚਿਖਾ ਚਿਣਾ ਕੇ, ਅਗਨੀ ਭੇਟ ਕਰਾ ਕੇ, ਛੋਟੀ ਕਿਰਪਾਨ ਚਿਖਾ ਵਿੱਚ ਰਹਿ ਕੇ ਆਪ ਸੱਚਖੰਡ ਦੇ ਵੱਡੇ ਗੁਰਦੁਆਰਾ ਸਾਹਿਬ 'ਚੋਂ ਸਣੇ ਘੋੜੇ ਸਣੇ ਬਾਜ ਚਾਲਾ ਮਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੱਖਣੀ ਪਾਸੇ ਮਾਤਾ ਸਾਹਿਬ ਦੇਵਾ ਜੀ ਦੇ ਨਾਮ ਨਾਲ ਜਾਣੇ ਜਾਂਦੇ ਮਾਤਾ ਸਾਹਿਬ ਕੌਰ ਜੀ ਦਾ ਤਪਸਥਾਨ ਅਸੀਂ ਹੁਣੇ ਦੇਖਿਆ। ਮਾਤਾ ਸਾਹਿਬ ਕੌਰ ਜੀ ਦਾ ਤਪਸਥਾਨ ਹੈ ਤੇ ਇਸ ਤੋਂ ਇਲਾਵਾ ਇੱਕ ਇੱਥੇ ਹੋਰ ਧਾਰਮਿਕ ਜਿਹੜਾ ਸਥਾਨ ਹੈ, ਇਤਿਹਾਸਕ ਸਥਾਨ ਹੈ, ਜਿੱਥੇ ਕਿ ਗੁਰੂ ਸਾਹਿਬ ਆ ਕੇ ਮਾਤਾ ਜੀ ਕੋਲੋਂ ਭੋਜਨ ਛਕਿਆ ਕਰਦੇ ਸਨ, ਇੱਥੇ ਵਿਸ਼ਰਾਮ ਕਰਿਆ ਕਰਦੇ ਸਨ। ਸ਼ਾਮ ਦੇ ਕੀਰਤਨ ਦਰਬਾਰ ਸਜਾ ਕੇ ਫਿਰ ਇੱਥੋਂ ਜਿਹੜੇ ਹੀਰਾ ਘਾਟ ਬਿਰਾਜਮਾਨ ਹੋ ਜਾਂਦੇ ਸਨ। ਔਰ ਦਰਸ਼ਨ ਕਰਦੇ ਉਸ ਸਥਾਨ ਦੇ, ਉਸ ਚੱਕੀ ਦੇ, ਜਿਹੜੀ ਚੱਕੀ ਪੀਹ ਕੇ ਮਾਤਾ ਜੀ ਜਿਹੜਾ ਆਟਾ ਬਣਾਇਆ ਕਰਦੇ ਸਨ ਤੇ ਫਿਰ ਜਿਹੜੇ ਪ੍ਰਸ਼ਾਦੇ ਪੱਕਿਆ ਕਰਦੇ ਸਨ। ਸੋ ਇਹ ਉਹ ਚੱਕੀ ਹੈ ਜਿਸ ਨਾਲ ਮਾਤਾ ਜੀ ਜਿਹੜਾ ਉਸ ਸਮੇਂ ਅਨਾਜ ਤੋਂ ਆਟਾ ਬਣਾਇਆ ਕਰਦੇ ਸਨ ਤੇ ਫਿਰ ਆਖਿਰਕਾਰ ਭੋਜਨ ਪਕਾਇਆ ਜਾਂਦਾ ਸੀ। ਚੱਕੀ ਹਜੇ ਵੀ ਇੱਥੇ ਸੁਸ਼ੋਭਿਤ ਹੈ ਤੇ ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਵਿਸ਼ਰਾਮ ਕਰਿਆ ਕਰਦੇ ਸਨ, ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜਿਹੜਾ ਆ ਭੋਜਨ ਛਕਿਆ ਕਰਦੇ ਸਨ। ਉਸ ਵੇਲੇ ਇੱਕ ਯਾਦਗਾਰ ਤਸਵੀਰ ਹੈ ਜਿਹੜੀ ਉਹ ਵੀ ਇੱਥੇ ਬਣਾਈ ਗਈ ਹੈ। ਕੇਵਲ ਇਹ ਤਸਵੀਰ ਇਤਿਹਾਸ ਦੇ ਕੁਝ ਪੰਨਿਆਂ ਨੂੰ ਜਿਹੜਾ ਆ ਤੁਹਾਡੇ ਸਾਹਮਣੇ ਲਿਆਉਂਦੀ ਆ। ਹਾਲਾਂਕਿ ਤਸਵੀਰ ਜਿਹੜੀ ਆ ਉਹ ਸਮੇਂ ਦੇ ਨਾਲ ਬਦਲੀ ਜ਼ਰੂਰ ਨਜ਼ਰ ਆਉਂਦੀ ਆ, ਪਰ ਇੱਥੇ ਕਹਿੰਦੇ ਨੇ ਕਿ ਇਸੇ ਸਥਾਨ ਤੇ ਗੁਰੂ ਸਾਹਿਬ ਆ ਕੇ ਜਿਹੜੇ ਭੋਜਨ ਛਕਿਆ ਕਰਦੇ ਸਨ, ਮਾਤਾ ਜੀ ਉਹਨਾਂ ਦੀ ਸੇਵਾ ਕਰਿਆ ਕਰਦੇ ਸਨ ਤੇ ਇਸ ਤੋਂ ਬਾਅਦ ਫਿਰ ਜਿਹੜਾ ਹੈ ਵਿਸ਼ਰਾਮ ਕਰਨ ਤੋਂ ਬਾਅਦ, ਸ਼ਾਮ ਦੇ ਕੀਰਤਨ ਦਰਬਾਰ ਸਜਾਉਣ ਤੋਂ ਬਾਅਦ ਫਿਰ ਇੱਥੋਂ ਅੱਗੇ ਚਾਲੇ ਪਾਏ ਜਾਂਦੇ ਸਨ। ਸੋ ਇਹ ਸਥਾਨ ਹਜੇ ਵੀ ਇੱਥੇ ਸੰਭਾਲ ਕੇ ਰੱਖਿਆ ਗਿਆ। ਇਸ ਤੋਂ ਇਲਾਵਾ ਤਪ ਸਥਾਨ ਹੈ ਤੇ ਇੱਕ ਇਹ ਸਥਾਨ ਹੈ, ਇਸ ਦੇ ਨਾਲ ਇੱਥੇ ਜਿਹੜੀ ਉਹ ਚੱਕੀ ਉਹ ਨਜ਼ਰ ਵੀ ਆਉਂਦੀ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਵੱਖ-ਵੱਖ ਗੁਰਦੁਆਰਾ ਸਾਹਿਬ 'ਚ ਆ ਕੇ ਇੱਥੇ ਦਰਸ਼ਨ ਕਰਦੀਆਂ ਨੇ ਨੰਦੇੜ ਸਾਹਿਬ ਦੇ, ਤਾਂ ਉਹ ਇੱਥੇ ਵੀ ਪਹੁੰਚਦੀਆਂ ਨੇ, ਇੱਥੇ ਵੀ ਦਰਸ਼ਨ ਕਰਦੀਆਂ, ਉਹ ਤਪ ਸਥਾਨ ਦੇ ਦਰਸ਼ਨ ਕਰਦੀਆਂ ਮਾਤਾ ਸਾਹਿਬ ਕੌਰ ਜੀ ਦੇ, ਜਿਨ੍ਹਾਂ ਨੂੰ ਇੱਥੇ ਮਾਤਾ ਸਾਹਿਬ ਦੇਵਾ ਜੀ ਦੇ ਨਾਂ ਨਾਲ ਜਾਣਿਆ ਜਾਂਦਾ, ਤੇ ਇੱਥੇ ਇਸ ਸਥਾਨ ਦੇ ਵੀ ਦਰਸ਼ਨ ਕਰਦੀਆਂ, ਚੱਕੀ ਦੇ ਵੀ ਦਰਸ਼ਨ ਕਰਦੀਆਂ ਨੇ, ਜਿਨ੍ਹਾਂ ਨਾਲ ਜਿਹੜਾ ਆਟਾ ਬਣਾ ਕੇ ਪ੍ਰਸ਼ਾਦੇ ਪਕਾਏ ਜਾਂਦੇ ਸਨ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਵਿਸ਼ਰਾਮ ਵੀ ਕਰਿਆ ਕਰਦੇ ਸਨ। ਇੱਥੋਂ ਹੀ ਜਾ ਕੇ ਅੱਗੇ ਗੁਰੂ ਸਾਹਿਬ ਨੇ ਸ਼ਿਕਾਰ ਵੀ ਕੀਤਾ ਤੇ ਫਿਰ ਵਾਪਸੀ ਤੇ ਇੱਥੇ ਹੀ ਆ ਕੇ ਜਿਹੜਾ ਆ ਫਿਰ ਕੁਝ ਦਿਨ ਆਰਾਮ ਵੀ ਕੀਤਾ। ਸੋ ਇੱਕ ਖਾਸ ਸਥਾਨ ਹੈ, ਇੱਕ ਖਾਸ ਇਤਿਹਾਸ ਦਾ ਪੰਨਾ ਹੈ ਜਿਹੜਾ ਕਿ ਆਪਣੇ ਮੂੰਹੋਂ ਬੋਲਦਾ ਹੈ। ਚੱਕੀ ਉਸ ਸਮੇਂ ਦੀ ਗਵਾਹੀ ਭਰਦੀ ਹੈ, ਸਥਾਨ ਉਸ ਸਮੇਂ ਦਾ ਗਵਾਹੀ ਭਰਦਾ ਜਦ ਗੁਰੂ ਸਾਹਿਬ ਇੱਥੇ ਸਨ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Nanded Sahib.